ਸਤਿ ਸ੍ਰੀ ਅਕਾਲ ਤੇ ਸਲਾਮ ਸਭ ਨੂੰ ਜੀ। ਮੈਂ ਅੱਜ ਮੌਜੂਦ ਹਾਂ ਜੀ ਭੂੰਗਾ, ਤੇ ਭੂੰਗਾ ਕਸਬਾ ਹੈ ਛੋਟਾ ਜਿਹਾ, ਤੇ ਇਸ ਦਾ ਜ਼ਿਲ੍ਹਾ ਹੈ Hoshiarpur. ਭੂੰਗਾ ਕਸਬਾ ਪੁਰਾਣੇ ਵੇਲਿਆਂ ਤੋਂ ਹੀ ਬੜਾ ਪ੍ਰਸਿੱਧ ਰਿਹਾ ਹੈ। ਇੱਥੇ ਦੀ ਜਲਵਾਯੂ, ਹਰਿਆਲੀ, ਦੇਸੀ ਅੰਬਾਂ ਦੇ ਬਾਗ। ਇਹ ਕਸਬਾ Hoshiarpur ਤੋਂ ਦਸੂਹਾ ਮੁੱਖ ਸੜਕ ਉੱਤੇ ਵਸਿਆ ਹੋਇਆ ਹੈ। ਇਹ ਸਾਹਮਣੇ ਰੋਡ ਜਾ ਰਿਹਾ ਹੈ Hoshiarpur ਨੂੰ। ਤੇ ਭੂੰਗਾ ਕਸਬਾ ਮੁਗਲ ਕਾਲ ਵੇਲੇ ਛੋਟੀ ਜਿਹੀ ਰਿਆਸਤ ਹੁੰਦਾ ਸੀ। ਇਸ ਦੇ ਆਲੇ ਦੁਆਲੇ ਸਾਰਾ ਜੰਗਲੀ ਇਲਾਕਾ ਹੁੰਦਾ ਸੀ। ਇਤਿਹਾਸ ਅਨੁਸਾਰ ਪਾਂਡਵਾਂ ਨੇ ਵੀ ਆਪਣੇ ਬਨਵਾਸ ਦੌਰਾਨ ਇਸ ਦੇ ਜੰਗਲੀ ਇਲਾਕੇ ਨੂੰ ਹੀ ਚੁਣਿਆ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਇੱਕ ਦਹਾਕਾ ਬਾਅਦ ਜਦੋਂ ਪੰਜਾਬ ਬੜਾ ਉਥਲ-ਪੁਥਲ ਵਾਲਾ ਰਿਹਾ ਤੇ ਮੁਗਲ ਹਕੂਮਤ ਕਮਜ਼ੋਰ ਹੋ ਗਈ, ਤੇ ਇਸ ਦੌਰਾਨ ਸਿੱਖਾਂ ਨੇ ਕਈ ਜਥੇ ਬਣਾ ਲਏ ਤੇ ਪੰਜਾਬ ਦੇ ਕਈ ਇਲਾਕਿਆਂ ਤੇ ਕਬਜ਼ਾ ਕਰ ਲਿਆ। 1745 ਵਿੱਚ ਜਦੋਂ ਸਿੱਖ ਮਿਸਲਾਂ ਹੋਂਦ ਵਿੱਚ ਆਈਆਂ, ਤਾਂ ਦੁਆਬੇ ਦੀ ਇੱਕ ਮਿਸਲ ਬੜੀ ਪ੍ਰਸਿੱਧ ਸੀ, ਆਹਲੂਵਾਲੀਆ ਮਿਸਲ, ਜਿਸ ਦੇ ਚੀਫ ਸਨ ਜੱਸਾ ਸਿੰਘ ਆਹਲੂਵਾਲੀਆ, ਜੋ ਕਿ ਦਲ ਖਾਲਸਾ ਦੇ ਵੀ ਬਾਨੀ ਤੇ ਮੁੱਖ ਜਥੇਦਾਰ ਸਨ। ਉਹਨਾਂ ਨੇ ਆਪਣਾ ਹੈੱਡਕੁਆਰਟਰ ਕਪੂਰਥਲਾ ਨੂੰ ਬਣਾਇਆ। 1768-69 ਵਿੱਚ ਜਦੋਂ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਦੁਆਬੇ ਦੇ ਬਾਕੀ ਰਹਿੰਦੇ ਇਲਾਕਿਆਂ ਤੇ ਕਬਜ਼ਾ ਕਰਨ ਦੀ ਮੁਹਿੰਮ ਆਰੰਭੀ, ਤਾਂ ਉਸ ਨੇ ਭੂੰਗਾ ਰਿਆਸਤ ਨੂੰ ਵੀ ਆਹਲੂਵਾਲੀਆ ਮਿਸਲ ਦਾ ਹਿੱਸਾ ਬਣਾ ਲਿਆ। 1801 ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਬਾਕੀ ਮਿਸਲਾਂ ਤੋੜ ਕੇ ਆਪਣੇ ਨਾਲ ਮਿਲਾ ਲਈਆਂ ਤੇ ਖਾਲਸਾ ਰਾਜ ਹੋਂਦ ਵਿੱਚ ਆਇਆ। ਪਰ ਇੱਕ ਦੋਸਤੀ ਦੀ ਸੰਧੀ ਅਨੁਸਾਰ ਆਹਲੂਵਾਲੀਆ ਮਿਸਲ ਆਜ਼ਾਦ ਰਹੀ ਅਤੇ ਇਸ ਨੂੰ ਵੱਖਰੀ ਰਿਆਸਤ ਦੀ ਮਾਨਤਾ ਦਿੱਤੀ ਗਈ ਅਤੇ ਕਪੂਰਥਲਾ ਰਿਆਸਤ ਅਖਵਾਈ। ਭੂੰਗਾ ਕਪੂਰਥਲਾ ਰਿਆਸਤ ਦਾ ਹਿੱਸਾ ਰਿਹਾ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਲਾਹੌਰ ਦਰਬਾਰ ਤੇ ਅੰਗਰੇਜ਼ਾਂ ਵਿੱਚ 1745 ਨੂੰ ਸਤਲੁਜ ਯੁੱਧ ਹੋਇਆ, ਤਾਂ ਉਸ ਸਮੇਂ ਕਪੂਰਥਲਾ ਦੇ ਬਾਦਸ਼ਾਹ ਰਾਜਾ ਨਿਹਾਲ ਸਿੰਘ ਨੇ ਅੰਗਰੇਜ਼ਾਂ ਦੀ ਮਦਦ ਕਰਨ ਦਾ ਫੈਸਲਾ ਕੀਤਾ। ਇਸ ਫੈਸਲੇ ਵਿਰੁੱਧ ਕਪੂਰਥਲਾ ਰਾਜ ਦੇ ਫੌਜੀ ਬਾਗੀ ਹੋ ਗਏ ਤੇ ਲਾਹੌਰ ਦਰਬਾਰ ਵੱਲੋਂ ਯੁੱਧ ਵਿੱਚ ਲੜੇ, ਪਰ ਡੋਗਰਿਆਂ ਦੀ ਗੱਦਾਰੀ ਕਾਰਨ ਲਾਹੌਰ ਦਰਬਾਰ ਦੀਆਂ ਸਿੱਖ ਫੌਜਾਂ ਹਾਰ ਗਈਆਂ। ਅੰਗਰੇਜ਼ਾਂ ਨੇ ਲਾਹੌਰ ਦਰਬਾਰ ਦੇ ਇਲਾਕੇ ਜ਼ਬਤ ਕੀਤੇ ਤਾਂ ਕਪੂਰਥਲਾ ਰਿਆਸਤ ਦੇ ਵੀ ਕਈ ਇਲਾਕੇ ਜ਼ਬਤ ਕਰ ਲਏ। ਪਰ ਦੂਸਰੇ ਅੰਗਰੇਜ਼ਾਂ ਦੇ ਸਿੱਖ ਯੁੱਧ ਵਿੱਚ ਰਾਜਾ ਨਿਹਾਲ ਸਿੰਘ ਨੇ ਅੰਗਰੇਜ਼ਾਂ ਦੀ ਮਦਦ ਕੀਤੀ, ਜਿਸ ਤੋਂ ਖੁਸ਼ ਹੋ ਕੇ ਉਸ ਨੇ ਸਾਰੇ ਇਲਾਕੇ ਕਪੂਰਥਲਾ ਰਿਆਸਤ ਦੇ ਬਹਾਲ ਕਰ ਦਿੱਤੇ।
1947 ਤੱਕ Bhunga ਕਪੂਰਥਲਾ ਰਿਆਸਤ ਦਾ ਹਿੱਸਾ ਰਿਹਾ ਤੇ ਭਾਰਤ ਦੇਸ਼ ਆਜ਼ਾਦ ਹੋਣ ਤੇ ਇਸ ਨੂੰ ਜ਼ਿਲ੍ਹਾ Hoshiarpur ਦਾ ਹਿੱਸਾ ਬਣਾ ਲਿਆ ਗਿਆ। ਤੇ Bhunga ਕਸਬਾ ਨੂੰ ਅੱਜ ਕੱਲ੍ਹ ਤਹਿਸੀਲ ਦਾ ਦਰਜਾ ਹਾਸਲ ਹੈ। 2011 ਦੀ ਮਰਦਮਸ਼ੁਮਾਰੀ ਅਨੁਸਾਰ ਇਸ ਦੀ ਆਬਾਦੀ ਸੀ 2122 ਤੇ ਘਰ ਸਨ 485। ਤੇ ਕਈ ਇੱਥੇ ਪੁਰਾਣੀਆਂ ਦੁਕਾਨਾਂ ਅੱਜ ਵੀ ਵਿਰਲੀਆਂ ਟਾਵੀਆਂ ਮਿਲ ਜਾਂਦੀਆਂ ਹਨ। ਬੜਾ ਪੁਰਾਣਾ ਕਸਬਾ ਰਿਹਾ ਹੈ। ਪਿੰਨ ਕੋਡ ਹੈ 144210 ਤੇ ਆਲੇ ਦੁਆਲੇ ਦੇ ਪਿੰਡ ਹਨ ਅਬੋਵਾਲ, ਘੂਟਾਂ, ਕੰਗ ਮਾਈ, ਪਟੋਲੀਆਂ, ਸੋਤਲਾ, ਫਾਂਬਣਾ, ਧੂਤਾਂ, ਡੱਲੇਵਾਲ, ਮੁਕੀਮਪੁਰ ਤੇ ਕਬੀਰਪੁਰ ਵਗੈਰਾ। ਤੇ ਆਓ ਕਰਦੇ ਹਾਂ ਸੈਰ ਤੇ ਵਿਖਾਉਂਦੇ ਹਾਂ ਬੜਾ ਪੁਰਾਣਾ ਕਸਬਾ Bhunga. ਇੱਥੇ ਮੁਗਲ ਕਾਲ ਵੇਲੇ ਦਾ ਇੱਕ ਬੜਾ ਮਜ਼ਬੂਤ ਕਿਲ੍ਹਾ ਹੁੰਦਾ ਸੀ ਤੇ ਇਸ ਕਿਲ੍ਹੇ ਉੱਤੇ ਹੀ ਕਬਜ਼ਾ ਕੀਤਾ ਸੀ ਜੱਸਾ ਸਿੰਘ ਆਹਲੂਵਾਲੀਆ ਨੇ। 1846 ਵਿੱਚ ਜਦੋਂ ਅੰਗਰੇਜ਼ਾਂ ਨੇ ਕਪੂਰਥਲਾ ਰਿਆਸਤ ਦੇ ਕਈ ਹਿੱਸੇ ਆਪਣੇ ਨਾਲ ਮਿਲਾਏ ਤਾਂ ਇਸ ਕਿਲ੍ਹੇ ਨੂੰ ਵੀ ਨਸਤੋ ਨਬੂਦ ਕਰ ਦਿੱਤਾ ਤੇ ਅੱਜ ਵੀ ਇਹਦਾ ਥੇਹ ਵਿਖਾਈ ਦੇ ਰਿਹਾ ਹੈ। ਇੱਥੇ ਹੁੰਦਾ ਸੀ ਵਿਸ਼ਾਲ ਕਿਲ੍ਹਾ, ਭੁੰਗੇ ਦੀ ਵਿਰਾਸਤ। ਬਸ ਅੱਜ ਇੱਕ ਥੇਹ ਹੀ ਨਜ਼ਰ ਆਉਂਦਾ ਹੈ। ਤੇ ਇੱਥੇ ਆਹ ਪੁਰਾਣੀਆਂ ਇੱਟਾਂ ਛੋਟੀ ਛੋਟੀਆਂ ਨਜ਼ਰ ਆਉਂਦੀਆਂ ਨੇ। ਇਹ ਦੇਖੋ, ਇੱਟਾਂ, ਛੋਟੇ ਛੋਟੇ ਰੋੜੇ ਪਏ ਹੋਏ ਆ। ਇਹ ਉਸ ਪੁਰਾਤਨ ਕਿਲ੍ਹੇ ਦਾ ਹਿੱਸਾ ਹੈ। ਕਿਸੇ ਸਮੇਂ ਬੜੀ ਸ਼ਾਨ ਮੱਤਾ ਇੱਥੇ ਕਿਲ੍ਹਾ ਹੁੰਦਾ ਸੀ। ਅੱਜ ਬਸ ਥੇਹ ਨਜ਼ਰ ਆਉਂਦਾ ਹੈ। ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਇੱਥੇ ਕਦੀ ਵਿਸ਼ਾਲ ਕਿਲ੍ਹਾ ਹੁੰਦਾ ਸੀ, ਉੱਚੀ ਥਾਂ ਤੇ ਬਣਿਆ ਹੋਇਆ Bhunga ਰਿਆਸਤ ਦਾ ਕਿਲ੍ਹਾ। ਤੇ ਇਹ ਇੱਕ ਪੁਰਾਣੀ ਬਿਲਡਿੰਗ ਦਾ ਹਿੱਸਾ ਕੋਈ ਬਚਿਆ ਹੈ। ਛੋਟੀਆਂ ਇੱਟਾਂ, ਸਰਹੰਦੀ ਇੱਟਾਂ ਨਜ਼ਰ ਆ ਰਹੀਆਂ ਹਨ। ਬਸ ਇਹ ਇੱਕ ਦੀਵਾਰ ਬਚੀ ਹੈ ਪੁਰਾਣੇ ਕਿਲ੍ਹੇ ਦੀ।
ਬਾਕੀ ਸਭ ਕਿਲ੍ਹਾ ਥੇਹ ਬਣ ਗਿਆ ਹੈ, ਢਹਿ ਢੇਰੀ ਹੋ ਚੁੱਕਾ ਹੈ। ਤੇ ਅੱਜ ਕੱਲ੍ਹ ਇਸ ਕਿਲ੍ਹੇ ਵਾਲੇ ਥਾਂ ਉੱਤੇ ਹੀ ਤਹਿਸੀਲ ਕੰਪਲੈਕਸ ਹੈ, ਇੱਧਰ ਹੈ ਤਹਿਸੀਲ ਕੰਪਲੈਕਸ। Bhunga, ਜਿਲਾ Hoshiarpur. Bhunga ਸ਼ਹਿਰ ਦੇ ਦੱਖਣ ਵੱਲ ਵੱਡੇ ਸਾਰੇ ਬਾਗ ਵਿੱਚ ਇਹ ਇੱਕ ਬਿਲਡਿੰਗ ਖੜ੍ਹੀ ਨਜ਼ਰ ਆ ਰਹੀ ਹੈ। ਇਹ ਹੈ ਜੀ ਕਪੂਰਥਲਾ ਰਿਆਸਤ ਦੇ ਸ਼ਾਨ ਮੱਤੇ ਇਤਿਹਾਸ ਦੀ ਇੱਕੋ ਇੱਕ ਗਵਾਹ, ਇੱਕੋ ਇੱਕ ਨਿਸ਼ਾਨੀ, ਪੁਰਾਣਾ ਬੰਗਲਾ ਰਾਜਾ ਕਪੂਰਥਲਾ। ਇਹ ਅੱਜ ਵੀ ਖੜ੍ਹਾ ਹੈ। ਲਗਭਗ 100 ਸਾਲ ਪੁਰਾਣਾ ਇਹ ਭਵਨ ਪੈਰਿਸ ਦੀ ਤਰਜ਼ 'ਤੇ ਬਣਿਆ ਹੋਇਆ, ਪੈਰਿਸ ਦੇ ਨਕਸ਼ੇ 'ਤੇ ਬਣਿਆ ਹੋਇਆ। 1877 ਵਿੱਚ ਜਦੋਂ ਮਹਾਰਾਜਾ ਜਗਤਜੀਤ ਸਿੰਘ ਕਪੂਰਥਲਾ ਰਿਆਸਤ ਦੇ ਰਾਜਾ ਬਣੇ ਤਾਂ ਉਹ ਬਾਗਾਂ ਦੇ ਔਰ ਭਵਨ ਨਿਰਮਾਣ ਕਲਾ ਦੇ ਬੜੇ ਪ੍ਰੇਮੀ ਸਨ ਤੇ ਉਹਨਾਂ ਨੇ ਕਪੂਰਥਲਾ ਰਿਆਸਤ ਦੇ ਕਈ ਭਵਨ ਬਣਵਾਏ ਪੈਰਿਸ ਤੋਂ ਨਕਸ਼ੇ ਲਿਆ ਕੇ, ਤੇ ਉਹਨਾਂ ਨਕਸ਼ਿਆਂ ਵਿੱਚੋਂ ਇੱਕ ਨਕਸ਼ਾ ਇੱਥੇ ਆਇਆ ਤੇ ਇੱਥੇ ਬਣੀ ਇਹ ਇਮਾਰਤ, ਸ਼ਾਨਦਾਰ ਬੰਗਲਾ ਬਾਗ ਦੇ ਵਿੱਚ, ਆਸੇ ਪਾਸੇ ਵੱਡਾ ਸਾਰਾ ਬਾਗ, ਲਗਭਗ 50 ਕਿੱਲਿਆਂ 'ਚ ਇਹ ਬਾਗ ਫੈਲਿਆ ਹੋਇਆ ਹੈ। ਅੱਜ ਕੱਲ੍ਹ ਸਰਕਾਰੀ ਗੈਸਟ ਹਾਊਸ ਹੈ। ਤੇ ਇਹ ਦੇਖੋ ਜੀ, ਆਸੇ ਪਾਸੇ ਬਾਗ, ਦੂਰ ਦੂਰ ਤੱਕ ਬਾਗ ਹੀ ਬਾਗ, ਤੇ ਵਿੱਚ ਖੜ੍ਹੀ ਹੈ ਉਹ ਪੁਰਾਣੀ ਇਮਾਰਤ, ਉਹ ਸ਼ਾਨ ਮੱਤੇ ਇਤਿਹਾਸ ਦੀ ਗਵਾਹ। ਬਹੁਤ ਹੀ ਮਜ਼ਬੂਤ ਔਰ ਸੋਹਣੀ ਬਿਲਡਿੰਗ ਹੈ, ਅੱਜ ਵੀ ਬਿਲਕੁਲ ਸ਼ਾਨ ਨਾਲ ਖੜ੍ਹੀ ਹੈ ਤੇ ਅੱਜ ਵੀ ਮਜ਼ਬੂਤ ਹੈ। ਕੁਝ ਸਾਲ ਪਹਿਲਾਂ ਇਹਦੀ ਰੈਨੋਵੇਸ਼ਨ ਹੋਈ ਹੈ। ਬਿਲਡਿੰਗ ਉਹੀ ਹੈ, ਢਾਂਚਾ ਉਹੀ ਹੈ, ਲੇਕਿਨ ਛੱਤਾਂ ਦੱਸਦੇ ਨੇ ਬਦਲ ਦਿੱਤੀਆਂ ਗਈਆਂ ਹਨ। ਬਿਲਕੁਲ ਪੈਰਿਸ ਤੋਂ ਲਿਆਂਦੇ ਨਕਸ਼ੇ 'ਤੇ, ਅੰਗਰੇਜ਼ੀ ਤਰਜ਼ 'ਤੇ ਬਣੀ ਹੋਈ ਇਹ ਬਿਲਡਿੰਗ। ਤੇ ਅੰਦਰੋਂ ਵੇਖੋ ਜੀ, ਉੱਚੀ ਛੱਤ, ਲਗਭਗ 20 ਫੁੱਟ ਉੱਚੀ ਛੱਤ ਹੋਏਗੀ ਤੇ ਰੋਸ਼ਨਦਾਨ ਵੱਡੇ ਵੱਡੇ, ਚੌੜੇ ਰੋਸ਼ਨਦਾਨ, 5 ਤੋਂ 6 ਫੁੱਟ ਚੌੜਾ ਤੇ ਲੰਮਾ ਰੋਸ਼ਨਦਾਨ ਤੇ ਮੋਟੀ ਦੀਵਾਰ ਤੇ ਅੰਗਰੇਜ਼ੀ ਤਰਜ਼ 'ਤੇ ਹੀ ਬਣਾਈਆਂ ਹੋਈਆਂ ਅੰਗੀਠੀਆਂ, ਪਰਛੱਤੀਆਂ।
ਉਹੀ ਅੰਗਰੇਜ਼ਾਂ ਵਾਲੀ ਠਾਠ ਬਾਠ ਮਹਾਰਾਜਾ ਜਗਜੀਤ ਸਿੰਘ ਦੀ, ਜਿਨ੍ਹਾਂ ਨੇ ਇਹ ਸ਼ਾਨਦਾਰ ਬੰਗਲਾ ਬਣਵਾਇਆ ਭੂੰਗਾ ਵਿੱਚ। ਤੇ ਇੱਥੇ ਗਰਮੀ ਦਾ ਨਾਮੋ ਨਿਸ਼ਾਨ ਨਹੀਂ, ਕਿਉਂਕਿ ਮੋਟੀਆਂ ਦੀਵਾਰਾਂ, ਉੱਚੀ ਛੱਤ, ਆਸੇ-ਪਾਸੇ ਠੰਡੀਆਂ ਹਵਾਵਾਂ ਵਾਲੇ ਬਾਗ। ਤੇ ਇਹ ਛੱਤ ਪਹਿਲਾਂ ਬਾਲਿਆਂ ਔਰ ਸ਼ਤੀਰਾਂ ਦੀ ਹੁੰਦੀ ਸੀ। ਕੁਝ ਵਰ੍ਹੇ ਪਹਿਲਾਂ ਇੱਥੇ ਲੈਂਟਰ ਪਾਇਆ ਗਿਆ ਔਰ ਇਸ ਨੂੰ ਸੰਭਾਲਿਆ ਗਿਆ। ਮਹਾਰਾਜਾ ਜਗਜੀਤ ਸਿੰਘ ਦੀ ਠਾਠ ਦੇ ਦਿਨਾਂ ਦੀ ਇਹ ਗਵਾਹ, ਸ਼ਾਨਦਾਰ ਇਹ ਬੰਗਲਾ, ਜਿਹੜਾ ਕਿ ਅੱਜ ਕੱਲ੍ਹ ਗੈਸਟ ਹਾਊਸ ਹੈ ਸਰਕਾਰ ਦਾ। ਤੇ ਬਾਗ ਦੇ ਵਿੱਚੋਂ ਇਹ ਸੜਕਾਂ ਬਣਾਈਆਂ ਹੋਈਆਂ ਬਾਗ ਦੇ ਵਿਚਕਾਰ, ਜਿੱਥੇ ਕਿ ਮਹਾਰਾਜਾ ਜਗਜੀਤ ਸਿੰਘ ਆਪਣੇ ਪਰਿਵਾਰ ਨਾਲ ਟਹਿਲਦੇ ਹੋਣੇ ਨੇ। ਤੇ ਬਿਲਕੁਲ ਹਨੇਰਾ ਘੁੱਪ ਹੋ ਜਾਂਦਾ ਇੱਥੇ, ਇੰਨੇ ਸੰਘਣੇ ਰੁੱਖ ਹਨ।
ਆਹ ਨੀ ਕਟਰ ਮਾਰਿਆ ਤੂੰ ਯਾਰ।
ਤੇ ਕਸਬੇ ਦੇ ਚੜ੍ਹਦੇ ਪਾਸੇ ਇਹ ਪੀਰ ਦਾ ਦਰਬਾਰ ਹੈ, ਪੀਰ ਪੰਜ ਪੀਰ। ਚੜ੍ਹਦੇ ਤੇ ਦੱਖਣ ਦੀ ਗੁੱਠ ਵਿੱਚ ਇਹ ਪੀਰ ਦਾ ਦਰਬਾਰ ਹੈ। ਇੱਥੋਂ ਤੁਹਾਨੂੰ ਵਿਖਾਉਂਦੇ ਹਾਂ ਵਿਊ ਭੁੰਗੇ ਕਸਬੇ ਦਾ, ਚੜ੍ਹਦੇ ਤੋਂ ਭੁੰਗੇ ਕਸਬੇ ਦਾ ਵਿਊ। ਤੇ ਸ਼ਹਿਰ ਦੇ ਵਿਚਕਾਰ ਸ਼੍ਰੀ ਅਰਜਨ ਸਿੰਘ ਜੋਸ਼ ਮੈਮੋਰੀਅਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ Bhunga. ਭੁੰਗੇ ਸ਼ਹਿਰ ਦੀਆਂ ਗਲੀਆਂ ਤੇ ਸੜਕਾਂ, ਸਾਫ਼ ਸੁਥਰੀਆਂ ਸੜਕਾਂ ਤੇ ਸਾਫ਼ ਸੁਥਰਾ ਸ਼ਹਿਰ। ਇੱਥੇ ਅੱਜ ਵੀ ਪੁਰਾਣੀਆਂ ਹੱਟੀਆਂ ਮਿਲ ਜਾਂਦੀਆਂ ਹਨ, ਪੁਰਾਤਨ ਹੱਟੀਆਂ ਕਈ ਦਹਾਕੇ ਪਹਿਲਾਂ ਜੋ ਕਿ ਇੱਥੇ ਹੁੰਦੀਆਂ ਸਨ, ਅੱਜ ਕੱਲ੍ਹ ਬੰਦ ਨੇ। ਇੱਕ ਇਹ ਹੱਟੀ ਸੀ ਜਿੱਥੇ ਸਦਾ ਚਹਿਲ ਪਹਿਲ ਰਹਿੰਦੀ ਸੀ ਇਸ ਬਾਜ਼ਾਰ ਵਿੱਚ। ਇੱਥੇ ਇੱਕ ਹੱਟੀ ਸੀ, ਸ਼ਿਵ ਕੁਮਾਰ ਦੀ ਹੱਟੀ, ਪੁਰਾਣੀਆਂ ਇੱਟਾਂ ਦੀ ਬਣੀ ਹੋਈ ਹੱਟੀ, ਲੱਗਿਆ ਹੋਇਆ ਤਾਲਾ, ਛੋਟੀਆਂ ਇੱਟਾਂ ਦੀ ਹੱਟੀ। ਆਹ ਦੇਖੋ, ਛੋਟੀ ਛੋਟੀ ਇੱਟਾਂ ਨੇ, ਵੱਡੀਆਂ ਨਹੀਂ ਹਨ। ਤੇ ਉੱਤੇ ਚੜ੍ਹਦੀਆਂ ਪੌੜੀਆਂ। ਬਹੁਤ ਹੱਟੀਆਂ ਅਜੇ ਵੀ ਮਿਲ ਜਾਂਦੀਆਂ ਹਨ, ਕਈ ਨਿਸ਼ਾਨੀਆਂ ਅਜੇ ਵੀ ਸਾਨੂੰ ਸ਼ਹਿਰ ਵਿੱਚ ਮਿਲ ਜਾਂਦੀਆਂ। ਇੱਕ ਇਹ ਹੈ ਚੁਬਾਰਾ ਨੁਮਾ ਹੱਟੀ, ਉੱਤੇ ਚੁਬਾਰਾ, ਉੱਤੇ ਰਿਹਾਇਸ਼, ਤੇ ਇਹ ਬਣੇ ਹੋਏ ਬਾਲਕੋਨੀਆਂ ਬਣੀਆਂ ਹੋਈਆਂ ਪੁਰਾਤਨ ਜਿਵੇਂ ਬਣਦੀਆਂ ਸਨ ਅੰਗਰੇਜ਼ੀ ਨਮੂਨਿਆਂ ਦੀਆਂ।
ਨਹੀਂ, ਮੇਰੇ ਪਾਪਾ ਨੇ ਵੀ ਲਿਆ ਕੇ ਦੇਣੇ ਪੰਪ, ਮੇਰੇ ਮਾਮੂ ਨੇ।
ਇਹ ਪਤਾ ਨਹੀਂ ਕਦ ਦੀਆਂ ਹੱਟੀਆਂ ਬੰਦ ਹੋ ਚੁੱਕੀਆਂ ਹਨ, ਲੇਕਿਨ ਅੱਜ ਵੀ ਇਹ ਸ਼ਹਿਰ ਦੀ ਵਿਰਾਸਤ, ਪੁਰਾਣੀਆਂ ਨਿਸ਼ਾਨੀਆਂ ਕਾਇਮ। ਇੱਕ ਇਹ ਹੱਟੀ।
ਇੱਕ ਇਹ ਵੀ ਦੁਕਾਨ ਸੀ ਛੋਟੀਆਂ ਇੱਟਾਂ ਦੀ। ਇਹੋ ਹੀ ਲੱਗਿਆ ਹੋਇਆ ਤਾਲਾ ਤੇ ਦਰਵਾਜ਼ਾ। ਤੇ ਆਹ ਬਾਹਰ ਆਲੇ ਦੀਵੇ ਜਗਾਉਣ ਵਾਲੇ। ਤੇ ਪੁਰਾਣੀ ਇੱਟਾਂ ਦੀ ਦੁਕਾਨ। ਕਦੀ ਹੁੰਦੀ ਸੀ ਇੱਥੇ ਚਹਿਲ ਪਹਿਲ। ਇਹ ਮੇਨ ਬਾਜ਼ਾਰ ਹੁੰਦਾ ਸੀ ਭੁੰਗੇ ਸ਼ਹਿਰ ਦਾ।
ਮਾਤਾ, ਕਿਹਦੀ ਦੁਕਾਨ ਸੀ ਇਹ? ਇਹ ਕਿਹਦੀ ਦੁਕਾਨ ਹੈ?
ਇਹ ਚੁਬਾਰਾ ਸੀ ਉੱਤੇ।
ਅੱਛਾ। ਇਹ ਡਿੱਗ ਪਿਆ?
ਉਹ ਫੇਰ ਹੈ ਨਾ, ਸਾਨੂੰ ਲੋੜ ਇੱਟਾਂ ਦੀ ਪਈ ਤਾਂ ਉਹ ਫਿਰ ਉੱਪਰੋਂ ਲਾਹ ਲਿਆ।
ਲਾਹ ਲਿਆ।
ਇਹ ਹੁਣ ਮੀਂਹ ਪੈ ਪੈ ਕੇ ਸਾਰੀ ਕੰਧ ਡਿੱਗੀ ਪਈ।
ਹਾਂ।
ਹਾਂ।
ਤੇ ਦਵਾਰਕਾ ਦਾਸ, ਡੀ ਵਿੱਚ ਉੱਡ ਗਿਆ। ਇਹ ਦਵਾਰਕਾ ਦਾਸ ਦੀ ਹੱਟੀ ਸੀ। ਬਸ ਹੁਣ ਖੰਡਰ ਬਣ ਗਈਆਂ ਦੁਕਾਨਾਂ
ਇਹ ਪੁਰਾਣੀਆਂ। ਪੌੜੀਆਂ, ਇਹ ਪੌੜੀਆਂ।
ਬੰਦਿਆਂ ਨਾਲ ਬਾਹਰ ਆਇਆ। ਹਾਂ, ਬੰਦੇ ਹੋਣਗੇ।
ਬੰਦਿਆਂ ਨਾਲ ਹੀ।
ਉਹ ਆਪੇ ਪੱਤ ਮੁੱਕ ਗਏ। ਹਾਂ।
ਹੋ ਹੋ ਹੋ, ਇਹ ਉਹੀ ਅੱਜ ਵੀ ਸ਼ਤੀਰੀ ਲਟਕ ਰਹੀ ਹੈ ਤੇ ਮਲਬੇ ਨਾਲ ਭਰੀ ਪਈ ਦੁਕਾਨ। ਤੇ ਇੱਕ ਇਹ ਹੈ ਪੁਰਾਤਨ ਘਰ, ਜਿਵੇਂ ਅਸੀਂ ਫਿਲਮਾਂ 'ਚ ਵੇਖਦੇ ਹੁੰਦੇ ਸਾਂ, ਪੁਰਾਣੀਆਂ ਫਿਲਮਾਂ 'ਚ ਪੁਰਾਣੇ ਘਰ ਨਾਨਕਸ਼ਾਹੀ ਇੱਟਾਂ ਦੇ। ਆਹ ਦੇਖੋ ਜੀ, ਉਹੀ ਦਰਵਾਜ਼ਾ, ਉਹੀ ਚੁਗਾਠਾਂ ਤੇ ਉਹੀ ਪੁਰਾਣੀਆਂ ਇੱਟਾਂ ਦੀ ਇਹ ਛੋਟੀ ਜਿਹੀ ਹਵੇਲੀ। ਕਦੀ ਹੁੰਦੀ ਸੀ ਇਸ ਦੀ ਸ਼ਾਨ। ਤੇ ਇਹ ਆਲੇ ਜ਼ਰੂਰ ਬਣੇ ਹੁੰਦੇ ਸਨ ਕੰਧਾਂ ਦੇ ਬਾਹਰ। ਤੇ ਭੁੰਗੇ ਸ਼ਹਿਰ ਦਾ ਮੇਨ ਬੱਸ ਸਟੈਂਡ ਇਹ ਹੈ ਜੀ, ਬੱਸ ਸਟੈਂਡ, ਬੱਸ ਅੱਡਾ, Hoshiarpur ਦਸੂਹਾ ਸੜਕ ਤੇ ਸਥਿਤ ਹੈ Bhunga. ਹਰ ਸਮੇਂ ਇੱਥੇ ਰੌਣਕਾਂ ਰਹਿੰਦੀਆਂ ਹਨ, ਚਹਿਲ ਪਹਿਲ ਰਹਿੰਦੀ ਹੈ। ਤੇ ਆਹ ਸਾਹਮਣੇ ਪਿੱਪਲ ਦਾ ਉਹੀ ਪੁਰਾਣਾ ਰੁੱਖ।
ਤੇ ਫਾਂਬਣਾ ਪਿੰਡ ਬਿਲਕੁਲ ਨਾਲ ਬੱਸ ਸਟੈਂਡ ਦੇ ਕੋਲ ਹੀ ਇਹ ਬੋਰਡ ਲੱਗਿਆ ਨਜ਼ਰ ਆ ਰਿਹਾ ਫਾਂਬਣਾ ਦਾ। ਤੇ ਇੱਧਰ ਹੈ ਫਾਂਬਣਾ ਪਿੰਡ। ਵੰਡ ਤੋਂ ਪਹਿਲਾਂ ਇਹ ਮੁਸਲਮਾਨਾਂ ਦਾ ਹੋਇਆ ਕਰਦਾ ਸੀ ਪਿੰਡ ਫਾਂਬਣਾ। ਇੱਥੋਂ ਹੀ ਸ਼ੁਰੂ ਹੋ ਜਾਂਦਾ ਹੈ ਬੱਸ ਸਟੈਂਡ ਤੋਂ। ਤੇ ਸ਼ਹਿਰ ਦੇ ਲਹਿੰਦੇ ਦਰਬਾਰ ਹਜ਼ਰਤ ਪੀਰ ਬਹਾਰ ਸ਼ਾਹ ਜੀ, ਇਹ ਦਰਬਾਰ ਹੈ ਜੀ, ਪੀਰ ਦਾ ਦਰਬਾਰ ਸ਼ਹਿਰ ਦੇ ਲਹਿੰਦੇ।